ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਇੰਜ ਲੱਗਦਾ ਹੈ ਕਿ ਪੂਰੇ NCR 'ਚ ਬਹੁਤ ਤੇਜ਼ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਹਨ। ਜਿਵੇਂ ਹੀ ਤਕਰੀਬਨ 5:37 ਦਾ ਸਮਾਂ ਹੋਇਆ, Delhi NCR ਵਿੱਚ ਰਹਿਣ ਵਾਲੇ ਬਹੁਤ ਸਾਰੇ ਲੋਕ ਜਿਨ੍ਹਾਂ ਦੀ ਅਚਾਨਕ ਨੀਂਦ ਟੁੱਟ ਗਈ, ਉਹਨਾਂ ਨੇ ਆਪਣੇ ਘਰਾਂ ਵਿੱਚ ਇਹ ਝਟਕੇ ਮਹਿਸੂਸ ਕੀਤੇ। ਖਾਸ ਕਰਕੇ ਜੇਕਰ ਤੁਸੀਂ ਉੱਚੀਆਂ ਇਮਾਰਤਾਂ ਜਾਂ ਬਿਲਡਿੰਗਾਂ 'ਚ ਰਹਿੰਦੇ ਹੋ ਤਾਂ ਇਹ ਕੰਪਨ ਹੋਰ ਵਧੇਰੇ ਮਹਿਸੂਸ ਕੀਤੀ ਗਈ ਹੋਵੇਗੀ। ਕਈ ਘਰਾਂ ਦੀਆਂ ਲਾਈਟਾਂ ਜਲ ਗਈਆਂ, ਲੋਕ ਬਾਹਰ ਆਉਣ ਲੱਗੇ ਅਤੇ ਭੂਚਾਲ ਦੇ ਝਟਕੇ ਇੰਨੇ ਜ਼ਿਆਦਾ ਤਗੜੇ ਸਨ ਕਿ ਇਮਾਰਤਾਂ ਕੰਬਣ ਲੱਗੀਆਂ। ਬਹੁਤੀਆਂ ਥਾਵਾਂ ਤੇ ਲੋਕਾਂ ਨੇ ਆਪਣੇ ਘਰਾਂ ਦੇ ਫਰਨੀਚਰ ਨੂੰ ਹਿਲਦੇ ਹੋਏ ਵੇਖਿਆ। ਤਾਜ਼ਾ ਜਾਣਕਾਰੀ ਮੁਤਾਬਕ ਭੂਚਾਲ ਦੀ ਤੀਬਰਤਾ 4.3 ਮਾਪੀ ਗਈ ਹੈ, ਜਿਸ ਦਾ ਐਪੀਸੈਂਟਰ ਰਾਜਧਾਨੀ ਦਿੱਲੀ ਦੇ ਬਹੁਤ ਨੇੜੇ ਦੱਸਿਆ ਜਾ ਰਿਹਾ ਹੈ। ਨੈਸ਼ਨਲ ਸੈਂਟਰ ਫਾਰ ਸਿਸਮੋਲੋਜੀ ਮੁਤਾਬਕ ਭੂਚਾਲ ਦਾ ਕੇਂਦਰ ਨਵੀਂ ਦਿੱਲੀ ਦੇ ਨੇੜੇ ਰਿਹਾ ਅਤੇ ਇਸ ਦਾ ਪ੍ਰਭਾਵ ਕੇਵਲ ਦਿੱਲੀ ਤੱਕ ਹੀ ਸੀਮਿਤ ਨਹੀਂ ਸੀ, ਬਲਕਿ ਪੂਰੇ NCR, ਪੱਛਮੀ ਉੱਤਰ ਪ੍ਰਦੇਸ਼, ਹਰਿਆਣਾ ਅਤੇ ਚੰਡੀਗੜ੍ਹ ਤੱਕ ਮਹਿਸੂਸ ਕੀਤਾ ਗਿਆ। ਤਕਰੀਬਨ 5:37 ਤੋਂ 5:38 ਦੇ ਵਿਚਕਾਰ ਇਹ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ। ਜਿਵੇਂ ਹੀ ਇਹ ਝਟਕੇ ਆਏ, ਲੋਕ ਦਹਿਸ਼ਤ ਵਿੱਚ ਆ ਗਏ। ਉੱਚੀਆਂ ਇਮਾਰਤਾਂ 'ਚ ਰਹਿਣ ਵਾਲੇ ਲੋਕ ਇਸ ਨੂੰ ਹੋਰ ਵਧੇਰੇ ਤਰੀਕੇ ਨਾਲ ਮਹਿਸੂਸ ਕਰ ਸਕਦੇ ਹਨ। ਬਹੁਤ ਸਾਰੇ ਲੋਕ ਜੋ ਅਜੇ ਗੂੜ੍ਹੀ ਨੀਂਦ ਵਿੱਚ ਸਨ, ਉਹ ਭੂਚਾਲ ਕਾਰਨ ਜਾਗ ਗਏ ਅਤੇ ਉਹਨਾਂ ਨੇ ਆਪਣੇ ਘਰਾਂ ਦੀਆਂ ਲਾਈਟਾਂ ਜਲਾਈਆਂ। ਕਈ ਲੋਕ ਘਬਰਾਹਟ ਦੇ ਮਾਰੇ ਘਰਾਂ ਤੋਂ ਬਾਹਰ ਆ ਗਏ। ਇਹ ਭੂਚਾਲ ਇੱਕ ਵਾਰ ਨਹੀਂ, ਸਗੋਂ ਦੋ ਵਾਰ ਮਹਿਸੂਸ ਕੀਤਾ ਗਿਆ। ਪਹਿਲਾ ਝਟਕਾ ਆਉਣ ਤੋਂ ਬਾਅਦ ਜਦੋਂ ਲੋਕ ਸੋਚ ਰਹੇ ਸਨ ਕਿ ਉਹ ਕੀ ਕਰਨ, ਉਹਨਾਂ ਨੇ ਦੂਸਰਾ ਝਟਕਾ ਵੀ ਮਹਿਸੂਸ ਕੀਤਾ। ਇਹ ਕਾਫੀ ਭਿਆਨਕ ਅਨੁਭਵ ਸੀ, ਖਾਸ ਕਰਕੇ ਉਹਨਾਂ ਲੋਕਾਂ ਲਈ ਜੋ ਉੱਚੀਆਂ ਇਮਾਰਤਾਂ ਵਿੱਚ ਰਹਿੰਦੇ ਸਨ। ਸਭ ਤੋਂ ਡਰਾਉਣੀ ਗੱਲ ਇਹ ਸੀ ਕਿ ਭੂਚਾਲ ਦਾ ਕੇਂਦਰ ਦਿੱਲੀ ਵਿੱਚ ਹੀ ਸੀ। 4.3 ਦੀ ਤੀਬਰਤਾ ਭਾਵੇਂ ਬਹੁਤ ਵੱਡੀ ਨਹੀਂ, ਪਰ ਇਹ ਥੋੜ੍ਹਾ ਗੰਭੀਰ ਮਾਮਲਾ ਹੈ, ਖਾਸ ਕਰਕੇ ਦਿੱਲੀ ਅਤੇ NCR ਵਰਗੀਆਂ ਥਾਵਾਂ ਵਿੱਚ ਜਿੱਥੇ ਆਬਾਦੀ ਘਣੀ ਹੈ। ਦਿੱਲੀ ਇੱਕ ਸੇਸਮਿਕ ਜ਼ੋਨ 4 ਵਿੱਚ ਆਉਂਦੀ ਹੈ, ਜਿਸ ਕਰਕੇ ਇਹ ਖੇਤਰ ਭੂਚਾਲ ਲਈ ਸੰਵੇਦਨਸ਼ੀਲ ਮੰਨਿਆ ਜਾਂਦਾ ਹੈ। ਜੋ ਲੋਕ ਯਮੁਨਾ ਦਰਿਆ ਦੇ ਕਿਨਾਰੇ ਰਹਿੰਦੇ ਹਨ, ਉਹਨਾਂ ਲਈ ਇਹ ਜ਼ਿਆਦਾ ਖਤਰਨਾਕ ਹੋ ਸਕਦਾ ਹੈ, ਕਿਉਂਕਿ ਉੱਥੇ ਦੀ ਜ਼ਮੀਨ ਨਰਮ ਹੁੰਦੀ ਹੈ, ਜਿਸ ਕਰਕੇ ਕੰਪਨ ਹੋਰ ਤੀਬਰ ਮਹਿਸੂਸ ਹੁੰਦੀ ਹੈ। ਅਰਾਵਲੀ ਪਰਬਤਾਂ ਦੇ ਇਲਾਕੇ ਵਿੱਚ ਭੂਚਾਲ ਦਾ ਪ੍ਰਭਾਵ ਥੋੜ੍ਹਾ ਘੱਟ ਰਹਿੰਦਾ ਹੈ। ਹੁਣ ਤੱਕ ਇਹ ਅੰਦਾਜ਼ਾ ਲਗਾਉਣਾ ਮੁਸ਼ਕਿਲ ਹੈ ਕਿ ਕੀ ਹੋਰ ਝਟਕੇ ਆ ਸਕਦੇ ਹਨ। ਕਈ ਵਾਰ ਛੋਟੇ-ਛੋਟੇ ਝਟਕੇ ਵੱਡੇ ਭੂਚਾਲ ਦੀ ਚੇਤਾਵਨੀ ਹੋ ਸਕਦੇ ਹਨ, ਪਰ ਇਸ ਦੀ ਕੋਈ ਪੱਕੀ ਜਾਣਕਾਰੀ ਨਹੀਂ ਮਿਲੀ। ਹਾਲਾਂਕਿ ਇੱਕ ਚੰਗੀ ਗੱਲ ਇਹ ਵੀ ਹੈ ਕਿ ਭੂਚਾਲ ਦਾ ਕੇਂਦਰ ਸਿਰਫ 5 ਕਿਲੋਮੀਟਰ ਦੀ ਗਹਿਰਾਈ 'ਤੇ ਸੀ, ਜਿਸ ਕਰਕੇ ਇਹ ਕਾਫੀ ਉਥਲਾ ਸੀ ਅਤੇ ਵੱਡੇ ਨੁਕਸਾਨ ਦੀ ਸੰਭਾਵਨਾ ਘੱਟ ਹੈ।